Leading Punjab ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਇਸ ਵਕਤ ਅਸੀਂ ਹਜੂਰ ਸਾਹਿਬ ਦਰਸ਼ਨਾਂ ਲਈ ਆਏ ਹੋਏ ਹਾਂ। ਸੋ ਹੁਣ ਅਸੀਂ ਸਵੇਰ ਦੇ ਅੰਮ੍ਰਿਤ ਵੇਲੇ ਦੇ ਕਰੀਬ ਕਰੀਬ ਦੋ ਵੱਜ ਚੁੱਕੇ ਨੇ। ਸੋ ਸਿੰਘ ਸਾਹਿਬ ਜਿਹੜੇ ਰੋਜ਼ ਗਾਗਰ ਦਾ ਜਲ ਲੈਣ ਵਾਸਤੇ ਗੋਦਾਵਰੀ ਕੰਢੇ ਆਉਂਦੇ ਆ, ਸੋ ਸਾਹਮਣੇ ਆ ਰਹੇ ਆ ਆਪਣੇ। ਆਪਾਂ ਗਾਗਰ ਦੇ ਦਰਸ਼ਨ ਕਰਾਂਗੇ। ਇਸ ਸਾਹਮਣੇ ਜਿਹੜੇ ਲੰਗਰ ਸਾਹਿਬ ਸੰਗਤ ਹੈ ਜਿਹੜੀ ਉਹ ਉਡੀਕ ਰਹੀ ਹੈ ਗਾਗਰ ਦੇ ਦਰਸ਼ਨ ਵਾਸਤੇ। ਸਿੰਘ ਸਾਹਿਬ ਚਾਲੇ ਪਾਉਂਦੇ ਆ ਤਖਤ ਸਾਹਿਬ ਤੋਂ, ਜਿਹੜੇ ਬਾਬਾ ਨਿਧਾਨ ਸਿੰਘ ਦੇ ਲੰਗਰ ਸਾਹਮਣੇ ਸੰਗਤ ਬੈ- ਖੜਦੀ ਹੈ ਗਾਗਰ ਦੇ ਦਰਸ਼ਨ ਵਾਸਤੇ। ਸੋ ਇੱਥੇ ਫਿਰ ਗਾਗਰ ਤੋਂ ਪਹਿਲਾਂ ਅ, ਇੱਥੇ ਜਿਹੜੇ ਸੇਵਾਦਾਰ ਨੇ ਉਹ ਨਾਮ ਜਪਾਉਂਦੇ ਆ। ਸੋ ਹੁਣ ਸੰਗਤਾਂ ਜਿਹੜੀਆਂ ਹੈਗੀਆਂ ਨੇ ਉਹ ਦਰਸ਼ਨ ਕਰ ਰਹੀਆਂ ਨੇ, ਗਾਗਰ ਦੇ ਦਰਸ਼ਨ ਕਰ ਰਹੀਆਂ ਨੇ। ਸਿੰਘ ਸਾਹਿਬ ਹੁਣ
ਸਤਿਨਾਮ ਵਾਹਿਗੁਰੂ।
ਸਿੰਘ ਸਾਹਿਬ ਤਖਤ ਸਾਹਿਬ ਤੋਂ ਪਹੁੰਚ ਚੁੱਕੇ ਆ। ਸੋ ਹੁਣ ਇੱਥੋਂ ਹੀ ਜਿਹੜਾ ਜਲ ਹੈ ਉਹ ਲੈ ਕੇ ਜਾਣਗੇ। ਸੰਗਤਾਂ ਦਰਸ਼ਨ ਕਰਨ ਵਾਸਤੇ ਆ ਰਹੀਆਂ ਸਾਰੀਆਂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਗੁਰੂ ਸੱਚੇ ਪਾਤਸ਼ਾਹ ਜੀ ਮਹਾਰਾਜ, ਆਪ ਜੀ ਦੇ ਸਿੰਘਾਸਨ ਦੇ ਇਸ਼ਨਾਨ ਲਈ ਗੋਦਾਵਰੀ ਜੀ ਤੋਂ ਜਲਦੀ ਗਾਗਰ ਲੈ ਜਾ ਰਹੇ ਹਨ ਮਹਾਰਾਜ। ਅੰਗ ਸੰਗ ਹੋ ਕੇ ਸਹਾਇਤਾ ਕਰਨੀ, ਸੇਵਾ ਕਰਨ ਦਾ ਬਲ ਬਖਸ਼ਣਾ, ਭੁੱਲ ਚੁੱਕ ਮਾਫ ਕਰਨਾ, ਆਈਆਂ ਸੰਗਤਾਂ ਦੀ ਹਾਜ਼ਰੀ ਪ੍ਰਵਾਨ ਕਰਨੀ, ਕਾਰਜ ਰਾਸ ਕਰਨੀ, ਯਾਤਰਾ ਸਫਲੀ ਕਰਨੀ। ਸਿੱਖ ਪੜਦੇ ਸੁਣਦੇ ਸਰਬਤ ਲਾਏ ਗੁਰੂ ਨਾਨਕ
ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ।
ਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸੋ ਸੰਗਤ ਜੀ, ਸੋ ਸਾਰੀ ਸੰਗਤ ਹੁਣ ਸਿੰਘ ਸਾਹਿਬ ਨਾਲ ਗੋਦਾਵਰੀ ਕੰਢਿਓਂ ਜਲ ਗਾਗਰ ਦੇ ਵਿੱਚ ਲੈ ਕੇ ਤਖਤ ਸਾਹਿਬ ਨੂੰ ਚਾਲੇ ਪਾ ਗਏ।